ਇਹ ਕਹਿ ਰਹੇ ਆ ਵਰਿੰਦਰ ਸਿੰਘ ਸਰਕਾਰੀ ਆ, ਵਰਿੰਦਰ ਸਿੰਘ ਏਜੰਸੀਆਂ ਦਾ ਬੰਦਾ। ਮੈਨੂੰ ਸੌ ਪਰਸੈਂਟ ਸ਼ੋਅ ਕਰਨ ਦੀ ਲੋੜ ਨਹੀਂ, ਮੈਨੂੰ ਇੱਕ ਪਰਸੈਂਟ ਸ਼ੋਅ ਕਰ ਦੇਣ ਵੀ ਮੈਂ ਏਜੰਸੀਆਂ ਦਾ ਬੰਦਾ ਜਾਂ ਮੈਂ ਸਰਕਾਰੀ ਬੰਦਾ ਜੀ। ਮੇਰਾ ਨਾਮ ਵਰਿੰਦਰ ਸਿੰਘ ਹੈ ਜੀ। ਬਹੁਤਿਆਂ ਨੂੰ ਪਤਾ ਹੀ ਹੋਊਗਾ ਕਿ ਮੇਰਾ ਜਿਹੜਾ ਅੰਮ੍ਰਿਤਪਾਲ ਸਿੰਘ ਨਾਲ ਮਸਲਾ ਹੋਇਆ ਸੀਗਾ ਜੀ, ਜਿਹੜੀ ਮੇਰੇ ਨਾਲ ਮਾਰ ਕਟਾਈ ਹੋਈ ਸੀਗੀ, ਉਹ ਮੇਰੇ ਨਾਲ ਹੀ ਹੋਈ ਸੀਗੀ। ਆਪਾਂ ਉਨੱਤੀ ਨੰਬਰ ਐਫ ਆਈ ਆਰ ਦੇ ਜਿਹੜੇ ਮਦਈ ਆ ਮੁੱਖ ਜੀ। ਮੈਨੂੰ ਕੇਸ ਵਾਪਸ ਲੈਣ ਵਾਸਤੇ ਲਾਲਚ ਦਿੱਤੇ ਜਾ ਰਹੇ ਆ, ਚਾਹੇ ਉਹ ਕਰੋੜਾਂ 'ਚ ਹੋਣ, ਚਾਹੇ ਉਹ ਲੱਖਾਂ 'ਚ ਹੋਣ। ਮਾਤਾ ਜੀ ਨਾਲ ਦੀ ਇਹ ਸ਼ਬਦਾਵਲੀ ਸੀਗੀ ਘਰੇ ਬੈਠਿਆਂ ਦੀ ਵੀ ਤੈਨੂੰ ਪਹਿਲਾਂ ਅਸੀਂ ਪੁਰਤਗਾਲ ਭੇਜਾਂਗੇ, ਉਸ ਤੋਂ ਬਾਅਦ ਤੇਰਾ ਅਸੀਂ ਅਮਰੀਕਾ ਦਾ ਬਣਾਵਾਂਗੇ। ਮੈਂ ਉਦੋਂ ਵੀ ਮਾਤਾ ਨੂੰ ਇਹੀ ਬੇਨਤੀ ਕੀਤੀ ਸੀਗੀ, ਮਾਤਾ ਮੈਨੂੰ ਪੈਸਿਆਂ ਦੀ ਲੋੜ ਨਹੀਂ ਹੈਗੀ, ਪੈਸੇ ਦੇ ਲਾਲਚ ਵਿੱਚ ਆ ਕੇ ਕੋਈ ਫੈਸਲਾ ਨਹੀਂ ਕਰਨਾ, ਬਸ ਤੁਸੀਂ ਮਾਫੀ ਮੰਗਾ ਦਿਓ ਭਾਈ ਸਾਹਿਬ ਤੋਂ ਵੀ ਹਾਂ ਸਾਤੋਂ ਇਹ ਗਲਤ, ਤੁਸੀਂ ਇਹੀ ਕਹਿ ਦਿਓ ਵੀ ਹਾਂ ਜਿਹੜੀ ਸਾਤੋਂ ਵਰਿੰਦਰ ਸਿੰਘ ਦੀ ਮਾਰ ਕਟਾਈ ਹੋਈ ਆ ਵੀ ਉਹ ਕੰਨ ਦੇ ਕੱਚੇ ਹੋਣ ਕਰਕੇ ਹੀ ਹੋਊਗੀ। ਮੈਂ ਕਿਹਾ ਅਸੀਂ ਤਾਂ ਵੀ ਮਾਫੀ ਬਖਸ਼ ਦਾਂਗੇ, ਗੁਰੂ ਬਖਸ਼ ਦੇਣਗੇ ਉਹਨਾਂ ਨੂੰ ਜੀ। ਪਰ ਉਹ ਆਪਣੀ ਜਿੱਦ ਤੇ ਅੜੇ ਹੋਏ ਆ ਵੀ ਅਸੀਂ ਮਾਫੀ ਮੰਗ ਨਹੀਂ ਸਕਦੇ, ਤੈਨੂੰ ਬਾਹਰ ਭੇਜ ਸਕਦੇ ਆ ਜਾਂ ਤੈਨੂੰ ਪੈਸੇ ਦੇ ਸਕਦੇ ਆ। ਪੈਸੇ ਲਗਭਗ ਤਿੰਨ ਚਾਰ ਤਰ੍ਹਾਂ ਦੀ ਇਹਨਾਂ ਦੀਆਂ ਪਾਰਟੀਆਂ ਨੇ ਜਿਹੜੇ ਮੈਨੂੰ ਪੈਸੇ ਦੀ ਆਫਰਾਂ ਕਰਦੇ ਨੇ। ਉਹ ਲੱਖਾਂ 'ਚ ਵੀ ਕਰਨ ਲੱਗ ਜਾਂਦੇ ਨੇ, ਕਰੋੜਾਂ 'ਚ ਵੀ ਕਰਨ ਲੱਗ ਜਾਂਦੇ ਨੇ, ਫਿਰ ਡਰਾਉਣ ਧਮਕਾਉਣ ਵੀ ਲੱਗ ਜਾਂਦੇ ਨੇ ਵੀ ਤੈਨੂੰ ਘਰ 'ਤੇ ਚੱਕ ਕੇ ਤੇਰੇ ਟੱਬਰ ਨੂੰ ਮਾਰ ਦੇਣਾ। ਕਿਉਂਕਿ ਇੱਕ ਬਲਜਿੰਦਰ ਸਿੰਘ ਪਰਵਾਨਾ ਰਾਜਪੁਰੇ ਤੋਂ ਜੀ, ਉਹਨੇ ਸ਼ਰੇਆਮ ਧਮਕੀ ਦਿੱਤੀ ਸੀਗੀ ਇਹ ਵੀ ਤੈਨੂੰ ਦੱਸਾਂਗੇ ਵੀ ਸਿੰਘਾਂ ਦੇ ਹੱਥਾਂ ਦੀ ਕਟਾਈ ਹੁੰਦੀ ਕੀ ਹੈ ਜੀ। ਮੇਰੇ ਦੋਸਤਾਂ ਦੀ ਜਾਨ ਨੂੰ ਖਤਰਾ। ਸਾਡੇ ਹੁਣ ਪ੍ਰਸ਼ਾਸਨ ਨੇ ਚਾਰ ਜਾਂ ਪਤਾ ਨਹੀਂ ਪੰਜ ਲਾਇਸੈਂਸ ਸਾਡੇ ਬਣੇ ਆ, ਜਾਂ ਪੰਜਵਾਂ ਸਾਡਾ ਪੈਂਡਿੰਗ ਹੈ ਜੀ, ਉਹ ਵੀ ਦੋ ਸਾਲ ਦੇ ਵਕਫੇ ਤੋਂ ਬਾਅਦ। ਨਾ ਪ੍ਰਸ਼ਾਸਨ ਪੂਰਾ ਖੁੱਲ੍ਹ ਕੇ ਸਾਥ ਦੇ ਰਿਹਾ, ਉੱਦਾਂ ਇਲਜ਼ਾਮ ਮੇਰੇ 'ਤੇ ਸਰਕਾਰੀ ਹੋਣ ਦੇ ਲੱਗ ਰਹੇ ਆ। ਇਹਨਾਂ ਬੰਦਿਆਂ ਨੇ ਮੇਰੇ ਕਕਾਰਾਂ ਦੀ ਵੀ ਬੇਅਦਬੀ ਕੀਤੀ ਆ ਅਤੇ ਮੇਰੇ ਕੰਘੇ ਪੰਨੂ ਉੱਤੇ ਗੱਡੀਆਂ ਦੇ ਟਾਇਰ ਅਤੇ ਜੁੱਤੀਆਂ ਦੇ ਪੈਰ ਐਨ ਦਿਖ ਰਹੇ ਸੀਗੇ ਵੀ ਉਹ ਇੰਨਾ ਜ਼ਿਆਦਾ ਮਿੱਟੀ ਵਿੱਚ ਮਧੋਲਿਆ ਹੋਇਆ ਸੀਗਾ ਜੀ ਕੰਘਾ, ਜਿਹੜਾ ਕਿ ਪੁਲਿਸ ਨੇ ਤੀਜੇ ਦਿਨ ਉੱਥੇ ਜਾ ਕੇ ਜ਼ਬਤ ਕੀਤਾ ਜੀ ਇਹਨਾਂ ਦੀ ਮੋਟਰ 'ਤੇ ਜਾ ਕੇ, ਤਾਂ ਦੋ ਸੌ ਪਚਾਨਵੇਂ ਏ ਧਾਰਾ ਲੱਗੀ ਹੈ ਜੀ। ਮੇਰਾ ਨਾਮ ਵਰਿੰਦਰ ਸਿੰਘ ਹੈ ਜੀ ਅਤੇ ਆਪਾਂ ਚਮਕੌਰ ਸਾਹਿਬ ਇਲਾਕੇ ਦੇ ਰਹਿਣ ਵਾਲੇ ਹਾਂ, ਪਿੰਡ ਸਲੇਮਪੁਰ ਜੀ। ਅਤੇ ਲਗਭਗ ਬਹੁਤਿਆਂ ਨੂੰ ਪਤਾ ਹੀ ਹੋਊਗਾ ਕਿ ਮੇਰਾ ਜਿਹੜਾ ਅੰਮ੍ਰਿਤਪਾਲ ਸਿੰਘ ਨਾਲ ਮਸਲਾ ਹੋਇਆ ਸੀਗਾ ਜੀ, ਜਿਹੜੀ ਮੇਰੇ ਨਾਲ ਮਾਰ ਕਟਾਈ ਹੋਈ ਸੀਗੀ, ਉਹ ਮੇਰੇ ਨਾਲ ਹੀ ਹੋਈ ਸੀਗੀ। ਆਪਾਂ ਉਨੱਤੀ ਨੰਬਰ ਐਫ ਆਈ ਆਰ ਦੇ ਜਿਹੜੇ ਮਦਈ ਆ ਮੁੱਖ ਜੀ, ਜਿਹੜਾ ਅਜਨਾਲੇ ਤੋਂ ਅਗਵਾ ਕਰਕੇ ਮੋਟਰ 'ਤੇ ਲਿਜਾ ਕੇ ਮਾਰ ਕਟਾਈ ਕੀਤੀ ਗਈ ਸੀਗੀ ਜੀ। ਅਤੇ ਜਿਹੜੀ ਇਹ ਅੱਜ ਮੇਰਾ ਪ੍ਰੈਸ ਉਰੇ ਚੰਡੀਗੜ੍ਹ ਆਉਣ ਦਾ ਮੁੱਖ ਮਕਸਦ ਇਹ ਸੀਗਾ ਜੀ ਕਿ ਸਾਡੀ ਇਹਨਾਂ ਦੇ ਪਰਿਵਾਰਾਂ ਨਾਲ ਵੀ ਕਾਫੀ ਵਾਰੀ ਗੱਲਬਾਤ ਹੋਈ ਆ ਅਤੇ ਹੋਰ ਜਿਹੜੇ ਵਿੱਚ ਸਾਂਝੇ ਬੰਦੇ ਹੁੰਦੇ ਆ, ਉਹ ਪੰਥਕ ਤੌਰ 'ਤੇ ਹੋਣ ਚਾਹੇ ਸਮਾਜਿਕ ਤੌਰ 'ਤੇ, ਅਤੇ ਅਸੀਂ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਵੀ ਕਿਸੇ ਤਰੀਕੇ ਨਾਲ ਇਹ ਜਿਹੜਾ ਮਸਲਾ ਹੈ ਉਹ ਹੱਲ ਹੋਵੇ। ਅਤੇ ਉਹ ਹੱਲ ਇੱਕ ਸ਼ਰਤ ਪਰ ਹੋਣਾ ਸੀਗਾ ਜੀ ਵੀ ਜੋ ਇਹਨਾਂ ਨੇ ਮੇਰੇ ਨਾਲ ਮਾਰ ਕਟਾਈ ਕੀਤੀ ਆ, ਅਗਵਾ ਕੀਤਾ ਹੈ, ਉਹ ਇਹਨਾਂ ਨੂੰ ਆਪਣੀ ਗਲਤੀ ਮੰਨਣੀ ਚਾਹੀਦੀ ਸੀਗੀ ਜੀ ਬਈ ਹਾਂ ਅਸੀਂ ਮਾਰ ਕਟਾਈ ਕੀਤੀ ਆ। ਅਤੇ ਇਹ ਉਸ ਚੀਜ਼ ਤੋਂ ਅੰਮ੍ਰਿਤਪਾਲ ਖੁਦ ਵੀ ਮੁੱਕਰ ਰਿਹਾ ਸੀਗਾ ਸ਼ੁਰੂ ਤੋਂ ਹੀ ਜੀ, ਜਦੋਂ ਸਾਡੀ ਸਪਰੌੜ ਪਿੰਡ ਵਿੱਚ ਵੀ ਬਾਬਾ ਜੀ ਦੇ ਨਾਲ ਮੀਟਿੰਗ ਹੋਈ ਆ ਅਤੇ ਜਦੋਂ ਅਸੀਂ ਦੋ ਹਜ਼ਾਰ ਤੇਈ ਵਿੱਚ ਦਸੰਬਰ ਮਹੀਨੇ ਇਹਨਾਂ ਦੇ ਪਰਿਵਾਰ ਨੂੰ ਮਿਲਣ ਗਏ ਹਾਂ ਘਰੇ ਖੁਦ ਜੀ, ਅਸੀਂ ਤਿੰਨ ਜਾਣੇ ਸੀਗੇ ਜੀ ਜਿਹੜੇ ਨਾਲ ਗਏ ਸੀਗੇ, ਤੇ ਇਹਨਾਂ ਦੇ ਪਰਿਵਾਰ ਨੇ ਉੱਥੇ ਆਪਣੇ ਪੁੱਤ ਦੀ ਸਾਰੀ ਗਲਤੀ ਮੰਨੀ ਹੈਗੀ ਆ, ਤੇ ਪਰ ਮੈਨੂੰ ਬਸ ਇਹੀ ਗੱਲ ਕਹੀ ਗਈ ਆ ਵੀ ਉਹ ਲੋਕਾਂ ਸਾਹਮਣੇ, ਸੰਗਤ ਸਾਹਮਣੇ ਕਹਿੰਦੇ ਮਾਫੀ ਨਹੀਂ ਮੰਗ ਸਕਦੇ ਹੈਗੇ, ਵੀ ਇਹਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਫਿਰ ਬੇਇੱਜ਼ਤੀ ਹੋਊਗੀ ਲੋਕਾਂ ਵਿੱਚ ਜੀ। ਤੇ ਉਹ ਪਰਿਵਾਰ ਨੇ ਹੀ, ਮਾਤਾ ਜੀ ਇਹਨਾਂ ਨੇ ਜਿਹੜਾ ਮੈਨੂੰ ਅੱਗੇ ਫੈਸਲਾ ਕਰਨ ਦੀਆਂ ਆਫਰਾਂ ਵੀ ਦਿੱਤੀਆਂ ਤੇ ਡਰਾਇਆ ਧਮਕਾਇਆ ਵੀ ਗਿਆ। ਡਰਾਇਆ ਧਮਕਾਇਆ ਇਸ ਤਰੀਕੇ ਨਾਲ ਗਿਆ ਵੀ ਸਾਡੇ ਕੋਲ ਬਹੁਤ ਉੱਥੇ ਸਿੰਘ ਆਉਂਦੇ ਆ ਜੀ, ਬੰਦੇ ਆਉਂਦੇ ਆ ਜੀ, ਜਿਹੜੇ ਸਾਨੂੰ ਆ ਕੇ ਇਹ ਗੱਲ ਕਹਿੰਦੇ ਆ ਬਈ ਸਾਨੂੰ ਮਾਤਾ ਜੀ ਕੋਈ ਹੁਕਮ ਕਰੋ, ਅਸੀਂ ਸੇਵਾ ਕੀ ਕਰੀਏ ਤੁਹਾਡੇ ਵਾਸਤੇ ਜੀ। ਤੇ ਮਾਤਾ ਦੇ ਇਹ ਸ਼ਬਦਾਵਲੀ ਸੀਗੀ ਮੇਰੇ ਪ੍ਰਤੀ ਵੀ ਵਰਿੰਦਰ ਸਿੰਘ, ਜੇ ਕੱਲ੍ਹ ਨੂੰ ਤੇਰਾ ਕਿਸੇ ਨੇ ਨੁਕਸਾਨ ਕਰਤਾ ਫਿਰ ਤੂੰ ਸਾਡਾ ਨਾਮ ਨਾ ਲਾਈਂ, ਵੀ ਭਾਈ ਸਾਹਿਬ ਦੇ ਬਹੁਤ ਕੱਟੜ ਇੱਥੇ ਜਿਹੜੇ ਹਮਾਇਤੀ ਆ, ਉਹ ਸਾਡੇ ਘਰੇ ਆਉਂਦੇ ਜਾਂਦੇ ਆ ਜੀ। ਤੇ ਉਦੋਂ ਹੀ ਜਿਹੜਾ ਗੁਰਪ੍ਰੀਤ ਸਿੰਘ, ਆਪਣਾ ਸਿੰਘ ਗੁਰਪ੍ਰੀਤ ਸਿੰਘ ਆ ਭੀਖੀ ਪਿੰਡੀ ਆ ਜੀ, ਜਿਹੜਾ ਉਹ ਟਾਈਮ ਆਪਣਾ ਪੁਲਿਸ ਤੋਂ ਭੰਗੌੜਾ ਚੱਲ ਰਿਹਾ ਸੀਗਾ, ਉਹ ਵੀ ਉੱਥੇ ਪਰਿਵਾਰ ਵਿੱਚ ਹਾਜ਼ਰ ਸੀਗਾ, ਜਿਹਦਾ ਕਿ ਆਪਾਂ ਨੇ ਜ਼ਿਕਰ ਕੋਈ ਨਹੀਂ ਕੀਤਾ ਵੀ ਚਲੋ ਜੋ ਵੀ ਪੁਲਿਸ ਆਪਣੀ ਕਾਰਵਾਈ ਕਿਸੇ ਤਰੀਕੇ ਨਾਲ ਵੀ ਕਰਦੀ ਹੈ ਤਾਂ ਆਪਾਂ ਉਹਦੇ ਵਿੱਚ ਕੋਈ ਉਹ ਨਹੀਂ ਕੀਤਾ, ਨਾ ਕੋਈ ਝੂਠੇ ਬੋਲਿਆ ਤੇ ਨਾ ਕੋਈ ਸੱਚੇ ਬੋਲਿਆ, ਆਪਾਂ ਚੁੱਪ ਰਹੇ ਹਾਂ ਪਿਛਲੇ ਦੋ ਸਾਲਾਂ ਤੋਂ ਜੀ। ਤੇ ਹੁਣ ਮੇਨ ਮਕਸਦ ਜਿਹੜਾ ਮੇਰੇ ਮਨ ਨੂੰ ਬੋਲਣ ਦਾ ਅੰਦਰ ਤੋਂ ਆਵਾਜ਼ ਆਈ ਆ, ਉਹ ਇਹ ਆ ਵੀ ਜਿਹੜੀ ਹੁਣ ਇਹਨਾਂ ਨੇ ਮਾਘੀ ਵਾਲੇ ਦਿਨ ਆਪਣੀ ਪਾਰਟੀ ਦਾ ਐਲਾਨ ਕੀਤਾ, ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੇ ਕੀਤਾ, ਤੇ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਪਰਿਵਾਰ ਦਾ, ਜਿਨ੍ਹਾਂ ਦਾ ਮੈਂ ਦਿਲੋਂ ਸਤਿਕਾਰ ਕਰਦਾ ਸੀ, ਕਰਦਾ ਹਾਂ ਤੇ ਉਹਨਾਂ ਦੀ ਕੁਰਬਾਨੀ ਅੱਗੇ ਕਰਦਾ ਰਹੂੰਗਾ ਜੀ। ਬਾਕੀ ਉਹ ਅੱਗੇ ਪਰਿਵਾਰਕ ਮੈਂਬਰਾਂ ਦੀ ਆਪਣੀ ਇੱਛਾ ਜੀ ਵੀ ਉਹਨਾਂ ਨੇ ਸੱਚ ਦਾ ਸਾਥ ਦੇਣਾ ਜਾਂ ਝੂਠ ਦਾ, ਕਿਉਂਕਿ ਮੇਰੇ ਉਹ ਪਰਿਵਾਰ ਨਾਲ ਕਾਫੀ ਲੰਬੇ ਸਮੇਂ ਤੋਂ ਆਪਣੇ ਸੰਬੰਧ ਨੇ ਦਿਲ ਤੋਂ ਜੀ। ਕੋਈ ਇਹ ਨਹੀਂ ਹੈਗਾ ਵੀ ਲੋਕ ਉਹਨਾਂ ਨੂੰ ਐਮਪੀ ਬਣਨ ਤੋਂ ਬਾਅਦ ਜਾਣਨ ਲੱਗੇ ਆ, ਤੇ ਮੈਂ ਭਾਜੀ ਇਹਨਾਂ ਨੂੰ ਪਹਿਲਾਂ ਤੋਂ ਹੀ ਜਾਣਦਾ ਤੇ ਆਪਣੀ ਭੈਣ ਨਾਲ ਨੂੰ, ਸੰਦੀਪ ਕੌਰ ਨਾਲ ਨੂੰ ਵੀ ਜੀ, ਸਾਡੇ ਆਪਸੀ ਆਪਣੇ ਉਹਨਾਂ ਨਾਲ ਬਹੁਤ ਜ਼ਿਆਦਾ ਪ੍ਰੇਮ ਪਿਆਰ ਆ। ਇੱਕ ਸ਼ਹੀਦ ਪਰਿਵਾਰ ਹੋਣ ਨਾਤੇ ਤੇ ਇੱਕ ਮੇਰਾ ਭਰਾ ਏ ਗੁਰਿੰਦਰ ਸਿੰਘ ਰਾਜੇਵਾਲ ਤੋਂ, ਅਸੀਂ ਦੋ ਹਜ਼ਾਰ ਪੰਦਰਾਂ ਤੋਂ ਪੜ੍ਹੇ ਸੀਗੇ ਜੀ ਗੁਰਮਤਿ ਕਾਲਜ ਵਿੱਚ, ਤੇ ਪੜ੍ਹੇ ਪੜ੍ਹੇ ਬੇਸ਼ੱਕ ਅਸੀਂ ਘੱਟ ਸਮਾਂ, ਪਰ ਉਸ ਤੋਂ ਬਾਅਦ ਸਾਡਾ ਪਿਆਰ ਕਾਫੀ ਆਪਸ ਵਿੱਚ ਅਸੀਂ ਕਨੈਕਟ ਰਹੇ ਹਾਂ ਜੀ। ਤੇ ਮੈਨੂੰ ਨਹੀਂ ਪਤਾ ਹੁਣ ਉਹਨਾਂ ਦੀ ਪਰਿਵਾਰ ਦੀ ਕੀ ਮਜਬੂਰੀ ਹੈ ਕਿ ਨਹੀਂ, ਕਿ ਉਹਨਾਂ ਨੂੰ ਇੱਕ ਜਿਹੜਾ ਇਨਸਾਨ, ਮੇਰਾ ਮੇਨ ਕਾਰਨ ਇਹ ਆ ਬੋਲਣ ਦਾ ਵੀ ਜਿਹੜਾ ਇਨਸਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਖੜ੍ਹ ਕੇ ਵਾਰ-ਵਾਰ ਝੂਠ ਬੋਲ ਸਕਦਾ ਹੈ ਕਿ ਵਰਿੰਦਰ ਸਿੰਘ ਮੈਂਟਲੀ ਅਪਸੈਟ ਆ, ਹਕੂਮਤ ਨੇ ਸਾਡੇ 'ਤੇ ਝੂਠੇ ਪਰਚੇ ਦਰਜ ਕਰਾਤੇ, ਤਾਂ ਮੈਂ ਉਹਨੂੰ ਅੱਜ ਵੀ ਇਹੀ ਆਪਣੀ ਜਿਹੜੀ ਜ਼ੁਬਾਨ ਮੇਰੀ ਪਹਿਲੇ ਦਿਨ ਸੀਗੀ, ਮੈਂ ਅੱਜ ਵੀ ਇਹੀ ਜ਼ੁਬਾਨ ਕਰਦਾ ਕਿ ਉਹ ਦਰਬਾਰ ਸਾਹਿਬ ਆ ਕੇ ਕਹਿ ਦੇਣ ਵੀ ਮੈਂ ਵਰਿੰਦਰ ਸਿੰਘ ਨਾਲ ਮਾਰ ਕਟਾਈ ਨਹੀਂ ਕਰੀ ਹੈਗੀ, ਠੀਕ ਹੈ ਜੀ, ਤੇ ਮੈਂ ਇਹਨੂੰ ਅਗਵਾ ਨਹੀਂ ਕਰਾਇਆ ਹੈਗਾ ਜੀ, ਤੇ ਮੈਂ ਇਹਦੇ ਕੇਸਾਂ ਦੀ ਬੇਅਦਬੀ ਨਹੀਂ ਕਰੀ ਹੈਗੀ, ਮੇਰੇ ਕੰਘੇ ਦੀ ਬੇਅਦਬੀ ਨਹੀਂ ਹੋਈ ਹੈਗੀ। ਤਾਂ ਜੋ ਵੀ ਇਹ ਮੈਨੂੰ ਸਜ਼ਾ ਲਾਉਣਗੇ, ਇਹਨਾਂ ਦੀ ਮੈਂ ਸਜ਼ਾ ਭੁਗਤਣ ਨੂੰ ਤਿਆਰ ਹਾਂ ਜੀ। ਜੇਕਰ ਇਹਨਾਂ ਨੂੰ ਲੱਗਦਾ ਵੀ ਸਾਨੂੰ ਆਪਣੀ ਗਲਤੀ ਮੰਨ ਲੈਣੀ ਚਾਹੀਦੀ ਆ, ਕਿਉਂਕਿ ਮੈਂ ਗਲਤੀ ਆਪਣੇ ਆਪ ਤੋਂ ਨਹੀਂ ਮਨਾਉਣੀ ਚਾਹੁੰਦਾ ਜੀ, ਨਾ ਮੈਂ ਐਡਾ ਕਾਬਲ ਹੈਗਾ ਵੀ ਮੈਂ ਕਿਸੇ ਤੋਂ ਗਲਤੀ ਮਨਾਵਾਂ। ਮੈਂ ਸਿਰਫ ਅੰਮ੍ਰਿਤਪਾਲ ਦੇ ਕੇਸ ਵਿੱਚ ਸੱਚਾ ਹੋ ਸਕਦਾ। ਦੁਨਿਆਵੀ ਜ਼ਿੰਦਗੀ ਵਿੱਚ ਮੇਰੇ ਤੋਂ ਪਹਿਲਾਂ ਵੀ ਕੋਈ ਗਲਤੀਆਂ ਭੁੱਲਾਂ ਚੁੱਕੀਆਂ ਆਪਣੀਆਂ ਜ਼ਿੰਦਗੀ ਵਿੱਚ ਹੁੰਦੀਆਂ ਰਹਿੰਦੀਆਂ, ਤੇ ਹੋ ਸਕਦਾ ਜੇ ਮਹਾਰਾਜ ਨਾ ਕਿਰਪਾ ਕਰਨ ਤਾਂ ਹੁੰਦੀਆਂ ਰਹਿੰਦੀਆਂ ਵੀ ਆ, ਦੁਨਿਆਵੀ ਆਪਾਂ ਇਨਸਾਨ ਆ। ਅੰਮ੍ਰਿਤਪਾਲ ਦੇ ਮਸਲੇ ਵਿੱਚ ਮੇਰੇ ਤੋਂ ਜਿਹੜੀ ਮਰਜ਼ੀ ਗੱਲ ਪੁੱਛੀ ਜਾ ਸਕਦੀ ਹੈ ਜੀ ਵੀ ਹਾਂ ਮੈਂ ਉੱਥੇ ਸੱਚਾ ਜਾਂ ਝੂਠਾ, ਮੈਨੂੰ ਕੋਈ ਵੀ ਬੰਦਾ ਸਾਬਤ ਕਰ ਦੇਵੇ ਵੀ ਵਰਿੰਦਰ ਸਿੰਘ ਤਾਂ ਕੋਈ ਝੂਠੀ ਐਫ ਆਈ ਆਰ ਦਰਜ ਕਰਾਈ ਆ।
ਇਹਨਾਂ ਨੇ ਮੇਰਾ ਬਾਈ ਸੌ ਰੁਪਈ ਬਾਈ ਸੌ ਤੋਂ ਕੁਛ ਉੱਪਰ ਰੁਪਈਆ ਮੇਰੀ ਜੇਬ ਚੋਂ ਕੱਢ ਲਿਆ ਸੀਗਾ। ਮੈਂ ਉਹ ਵੀ ਰੱਬ ਤੋਂ ਡਰ ਕੇ ਅਠਾਰਾਂ ਸੌ ਜਾਂ ਉੱਨੀ ਸੌ ਹੀ ਲਿਖਾਇਆ ਜੀ, ਹੈ ਨਾ। ਵੀ ਮੈਂ ਚਾਹੁੰਦਾ ਸੀਗਾ ਮੇਰੇ 'ਤੇ ਇੱਕ ਰੁਪਈਆ ਵੱਧ ਨਾ ਲਿਖਾ ਹੋ ਜਾਵੇ ਐਫ ਆਈ ਆਰ ਵਿੱਚ, ਘੱਟ ਭਾਵੇਂ ਜਿੰਨੇ ਮੇਰੇ ਤੋਂ ਮਰਜ਼ੀ ਲਿਖਾ ਹੋ ਜਾਣ, ਉਹ ਕੋਈ ਪ੍ਰੋਬਲਮ ਨਹੀਂ ਹੈਗੀ। ਇਹਨਾਂ ਦੀ ਮਾਤਾ ਨੇ ਵੀ ਇਸ ਗੱਲ ਨੂੰ ਮੰਨਿਆ ਵੀ ਤੇਰੇ ਨਾਲ ਮਾਰ ਕਟਾਈ ਹੋਈ ਆ ਦਸੰਬਰ ਮਹੀਨੇ ਵਿੱਚ। ਜੁਗਰਾਜ ਸਿੰਘ ਵੀਰਾ ਜਿਹੜਾ ਆਪਣਾ ਯੂ ਐਸ ਐਸ ਐਫ ਆ, ਉਹ ਇਸ ਗੱਲ ਦੇ ਗਵਾਹ ਨੇ ਜੀ। ਜੋਗਿੰਦਰਪਾਲ ਬਾਬਾ ਜੀ ਇਸ ਗੱਲ ਦੇ ਗਵਾਹ ਨੇ ਜੀ ਵੀ ਹਾਂਜੀ, ਇਹਨਾਂ ਦਾ ਪਰਿਵਾਰ ਮੰਨਿਆ। ਪਰ ਉਹ ਕਹਿੰਦੇ ਤੇਰੀ ਮਾਰ ਕਟਾਈ ਇਸ ਕਰਕੇ ਹੋਈ ਆ ਵਰਿੰਦਰ ਸਿੰਘ ਵੀ ਭਾਈ ਸਾਹਿਬ ਦੇ ਵਾਰ-ਵਾਰ ਕੰਨ ਭਰੇ ਜਾ ਰਹੇ ਤੇ ਤੇਰੇ ਪ੍ਰਤੀ। ਇਹ ਉਹਨਾਂ ਦੀ ਮਾਤਾ ਦੀ ਸ਼ਬਦਾਵਲੀ ਆ ਵੀ ਤੂੰ ਸੱਚਾ ਸੀਗਾ, ਸਾਨੂੰ ਅੱਜ ਵੀ ਪਤਾ, ਪਰ ਤੇਰੀ ਮਾਰ ਕਟਾਈ ਹੋਣ ਦਾ ਕਾਰਨ ਭਾਈ ਸਾਹਿਬ ਦੇ ਵਾਰ-ਵਾਰ ਕੰਨ ਭਰੇ ਗਏ ਆ ਵੀ ਵਰਿੰਦਰ ਸਿੰਘ ਇੱਦਾਂ, ਵਰਿੰਦਰ ਸਿੰਘ ਉੱਦਾਂ ਜੀ। ਅਤੇ ਮੈਂ ਇਹ ਗੱਲ ਸੋਚ ਕੇ ਦੁਖੀ ਵੀ ਹਾਂ ਅਤੇ ਹੈਰਾਨ ਵੀ ਹਾਂ ਵੀ ਜਿਹੜਾ ਇਨਸਾਨ ਕੰਨ ਦਾ ਇੰਨਾ ਕੱਚਾ ਹੋ ਸਕਦਾ, ਉਹ ਕੱਲ੍ਹ ਨੂੰ ਪੰਜਾਬ ਦਾ ਭਲਾ ਕੀ ਕਰ ਲੂਗਾ ਅਤੇ ਪੰਜਾਬ ਦੇ ਵਾਸੀਆਂ ਦਾ ਭਲਾ ਕੀ ਕਰ ਲੂਗਾ ਜੀ। ਅਤੇ ਜਿਹੜਾ ਬੰਦਾ ਇੱਕ ਛੋਟੀ ਜਿਹੀ ਧਾਰਾ, ਚਾਹੇ ਉਹ ਤਿੰਨ ਸੌ ਪੈਂਹਠ ਧਾਰਾ ਸੀਗੀ, ਚਾਹੇ ਤਿੰਨ ਸੌ ਸੱਤ ਅੱਗੇ ਇਨਵੋਲਵ ਹੋਣੀ ਸੀਗੀ, ਦੋ ਸੌ ਪਚਾਨਵੇਂ ਏ ਵੀ ਲੱਗੀ, ਕਿਉਂਕਿ ਮੇਰੇ ਕੇਸ ਉੱਥੇ ਤਿੰਨ ਵਾਰੀ ਖੋਲ੍ਹੇ ਗਏ ਆ। ਦਸਤਾਰ ਮੇਰੀ, ਉਹ ਦਸਤਾਰ ਮੈਂ ਆਪਣੀ ਆਪ ਬੰਨ੍ਹੀ ਆ। ਅਤੇ ਜਿਹੜੀ ਦੋ ਸੌ ਪਚਾਨਵੇਂ ਏ ਧਾਰਾ ਲੱਗੀ ਹੈ ਜੀ, ਉਹ ਤੀਏ ਦਿਨ ਮੇਰਾ ਉੱਥੋਂ ਕੰਘਾ ਲੱਭਿਆ, ਠੀਕ ਹੈ ਜੀ। ਜਿਹੜਾ ਕਿ ਮੈਂ ਮਹਾਰਾਜ ਦੀ ਕਿਰਪਾ ਨਾਲ, ਮੈਂ ਚਲੋ ਦਾਅਵਾ ਨਹੀਂ ਕਰਦਾ ਵੀ ਗੁਰਸਿੱਖ ਦਾ ਆਪਣੇ ਕਕਾਰਾਂ ਨਾਲ ਪਿਆਰ ਹੁੰਦਾ ਅਤੇ ਹੋਣਾ ਚਾਹੀਦਾ, ਅਤੇ ਮੈਂ ਆਪਣੇ ਕਕਾਰ ਹਮੇਸ਼ਾ ਜ਼ਿੰਦਗੀ 'ਚ ਕੋਸ਼ਿਸ਼ ਕਰਦਾ ਵੀ ਮੇਰੇ ਤੋਂ ਦੂਰ ਨਾ ਜੀ ਰਹਿਣ, ਪਰ ਇਹਨਾਂ ਬੰਦਿਆਂ ਨੇ ਮੇਰੇ ਕਕਾਰਾਂ ਦੀ ਵੀ ਬੇਅਦਬੀ ਕੀਤੀ ਆ ਅਤੇ ਮੇਰੇ ਕੰਘੇ ਪੰਨੂ ਉੱਥੇ ਗੱਡੀਆਂ ਦੇ ਟਾਇਰ ਅਤੇ ਜੁੱਤੀਆਂ ਦੇ ਪੈਰ ਐਨ ਦਿਖ ਰਹੇ ਸੀਗੇ ਵੀ ਉਹ ਇੰਨਾ ਜ਼ਿਆਦਾ ਮਿੱਟੀ ਵਿੱਚ ਮਧੋਲਿਆ ਹੋਇਆ ਸੀਗਾ ਜੀ ਕੰਘਾ, ਜਿਹੜਾ ਕਿ ਪੁਲਿਸ ਨੇ ਤੀਜੇ ਦਿਨ ਉੱਥੇ ਜਾ ਕੇ ਜ਼ਬਤ ਕੀਤਾ ਜੀ, ਇਹਨਾਂ ਦੀ ਮੋਟਰ 'ਤੇ ਜਾ ਕੇ, ਤਾਂ ਦੋ ਸੌ ਪਚਾਨਵੇਂ ਏ ਧਾਰਾ ਲੱਗੀ ਹੈ ਜੀ। ਵਾਰ-ਵਾਰ ਮੈਨੂੰ ਕੇਸ ਵਾਪਸ ਲੈਣ ਵਾਸਤੇ ਲਾਲਚ ਦਿੱਤੇ ਜਾ ਰਹੇ ਆ, ਚਾਹੇ ਉਹ ਕਰੋੜਾਂ 'ਚ ਹੋਣ, ਚਾਹੇ ਉਹ ਲੱਖਾਂ 'ਚ ਹੋਣ। ਮਾਤਾ ਜੀ ਨਾਲ ਦੀ ਇਹ ਸ਼ਬਦਾਵਲੀ ਸੀਗੀ ਘਰੇ ਬੈਠਿਆਂ ਦੀ ਵੀ ਤੈਨੂੰ ਪਹਿਲਾਂ ਅਸੀਂ ਪੁਰਤਗਾਲ ਭੇਜਾਂਗੇ, ਉਸ ਤੋਂ ਬਾਅਦ ਤੇਰਾ ਅਸੀਂ ਅਮਰੀਕਾ ਦਾ ਬਣਾਵਾਂਗੇ। ਮੈਂ ਉਦੋਂ ਵੀ ਮਾਤਾ ਨੂੰ ਇਹੀ ਬੇਨਤੀ ਕੀਤੀ ਸੀਗੀ, ਮਾਤਾ ਮੈਨੂੰ ਪੈਸਿਆਂ ਦੀ ਲੋੜ ਨਹੀਂ ਹੈਗੀ, ਵੀ ਪੈਸੇ ਮਹਾਰਾਜ ਦੀ ਕਿਰਪਾ ਨਾਲ ਸਾਡੇ ਬਾਪ ਦੀ ਕਮਾਈ, ਦਾਦਿਆਂ ਦੀ ਕਮਾਈ ਕਰੀ ਹੋਈ ਅਸੀਂ ਆਪਣੇ ਘਰਾਂ ਸੌਖੀ ਆਪਣਾ ਪ੍ਰਸ਼ਾਦਾ ਪਾਣਾ ਛਕਦੇ ਹਾਂ ਜੀ। ਐਨ ਭੈਣ ਭਰਾ ਬਾਹਰ ਨੇ, ਉਹ ਆਪਣੀ ਕਿਰਤ ਕਮਾਈ ਕਰਦੇ ਨੇ, ਹੈ ਨਾ ਜੀ। ਵੀ ਆਪਾਂ ਨੇ ਪੈਸੇ ਦੇ ਲਾਲਚ ਵਿੱਚ ਆ ਕੇ ਕੋਈ ਫੈਸਲਾ ਨਹੀਂ ਕਰਨਾ, ਬਸ ਤੁਸੀਂ ਮਾਫੀ ਮੰਗਾ ਦਿਓ ਭਾਈ ਸਾਹਿਬ ਤੋਂ ਵੀ ਹਾਂ ਸਾਤੋਂ ਇਹ ਗਲਤ, ਤੁਸੀਂ ਇਹੀ ਕਹਿ ਦਿਓ ਵੀ ਹਾਂ ਜਿਹੜੀ ਸਾਤੋਂ ਵਰਿੰਦਰ ਸਿੰਘ ਦੀ ਮਾਰ ਕਟਾਈ ਹੋਈ ਆ ਵੀ ਉਹ ਕੰਨ ਦੇ ਕੱਚੇ ਹੋਣ ਕਰਕੇ ਹੀ ਹੋਊਗੀ। ਮੈਂ ਕਿਹਾ ਅਸੀਂ ਤਾਂ ਵੀ ਮਾਫੀ ਬਖਸ਼ ਦਾਂਗੇ, ਗੁਰੂ ਬਖਸ਼ ਦੇਣਗੇ ਉਹਨਾਂ ਨੂੰ ਜੀ। ਪਰ ਉਹ ਆਪਣੀ ਜਿੱਦ 'ਤੇ ਅੜੇ ਹੋਏ ਆ ਵੀ ਅਸੀਂ ਮਾਫੀ ਮੰਗ ਨਹੀਂ ਸਕਦੇ, ਤੈਨੂੰ ਬਾਹਰ ਭੇਜ ਸਕਦੇ ਹਾਂ ਜਾਂ ਤੈਨੂੰ ਪੈਸੇ ਦੇ ਸਕਦੇ ਹਾਂ। ਅਤੇ ਪੈਸੇ ਲਗਭਗ ਤਿੰਨ ਚਾਰ ਤਰ੍ਹਾਂ ਦੀ ਇਹਨਾਂ ਦੀਆਂ ਪਾਰਟੀਆਂ ਨੇ ਜਿਹੜੇ ਮੈਨੂੰ ਪੈਸੇ ਦੀ ਔਫਰਾਂ ਕਰਦੇ ਨੇ। ਉਹ ਲੱਖਾਂ 'ਚ ਵੀ ਕਰਨ ਲੱਗ ਜਾਂਦੇ ਨੇ, ਕਰੋੜਾਂ 'ਚ ਵੀ ਕਰਨ ਲੱਗ ਜਾਂਦੇ ਨੇ, ਫਿਰ ਡਰਾਉਣ ਧਮਕਾਉਣ ਵੀ ਲੱਗ ਜਾਂਦੇ ਨੇ ਵੀ ਤੈਨੂੰ ਘਰ 'ਤੇ ਚੱਕ ਕੇ ਤੇਰੇ ਟੱਬਰ ਨੂੰ ਮਾਰ ਦੇਣਾ। ਕਿਉਂਕਿ ਇੱਕ ਬਲਜਿੰਦਰ ਸਿੰਘ ਪਰਵਾਨਾ ਰਾਜਪੁਰੇ ਤੋਂ ਜੀ, ਉਹਨੇ ਸ਼ਰੇਆਮ ਧਮਕੀ ਦਿੱਤੀ ਸੀਗੀ ਇਹ ਵੀ ਤੈਨੂੰ ਦੱਸਾਂਗੇ ਵੀ ਸਿੰਘਾਂ ਦੇ ਹੱਥਾਂ ਦੀ ਕਟਾਈ ਹੁੰਦੀ ਕੀ ਹੈ ਜੀ। ਉਹਨੇ ਸਪੈਸ਼ਲ ਨੈੱਟ 'ਤੇ ਵੀਡੀਓ ਪਾਈ ਆ। ਇਸ ਮਸਲੇ ਵਿੱਚ ਮੇਰਾ ਪ੍ਰਸ਼ਾਸਨ ਨੇ ਕੋਈ ਸਾਥ ਨਹੀਂ ਦਿੱਤਾ ਜੀ, ਜਦ ਕਿ ਅਸੀਂ ਬੀੜ ਹਾਂ ਮੈਂ ਇਹ ਗੱਲ ਮੰਨਦਾ, ਮੈਂ ਸ਼ਿਕਾਇਤ ਦਰਜ ਨਹੀਂ ਸੀਗੀ ਕਰਾਈ, ਪਰ ਜਿਹੜੀਆਂ ਗੱਲਾਂ ਪ੍ਰਸ਼ਾਸਨ ਨੂੰ ਪਤਾ ਔਨਲਾਈਨ, ਤਾਂ ਪ੍ਰਸ਼ਾਸਨ ਨੇ ਆਪਣੇ ਬਿਹੇਵ 'ਤੇ ਵੀ ਉਹ 'ਤੇ ਕੋਈ ਪਰਚਾ ਦਰਜ ਨਹੀਂ ਕੀਤਾ, ਜਿਹੜਾ ਬੰਦਾ ਕਿ ਮੈਨੂੰ ਘਰ ਤੋਂ ਕੁੱਟਣ ਦੀਆਂ ਧਮਕੀਆਂ ਦਿੰਦਾ ਸੀਗਾ ਸ਼ਰੇਆਮ ਜੀ, ਵੀ ਤੈਨੂੰ ਘਰ 'ਤੇ ਵੱਢ ਕੇ ਕੁੱਟਾਂਗੇ, ਤੈਨੂੰ ਇਹ ਕਰਾਂਗੇ, ਉਹ ਕਰਾਂਗੇ ਜੀ।
ਤੇ ਜਾਣੀ ਮੈਂ ਮੇਰਾ ਹੁਣ ਮੈਂ ਇੰਨਾ ਕਿ ਇਸ ਹਾਲਾਤ ਤੋਂ ਦੁਖੀ ਹਾਂ ਮੌਜੂਦਾ ਪੰਜਾਬ ਤੋਂ। ਦੇਖੋ, ਪ੍ਰਸ਼ਾਸਨ ਆ, ਪ੍ਰਸ਼ਾਸਨ 'ਚ ਵੀ ਚੰਗੇ ਮਾੜੇ ਬੰਦੇ ਹੁੰਦੇ ਆ, ਧਾਰਮਿਕ ਬਾਣਿਆਂ ਵਿੱਚ ਵੀ ਚੰਗੇ ਬਾਣੇ ਹੁੰਦੇ ਆ। ਜਾਣੀ ਜਿਹਦਾ ਵੀ ਜ਼ੋਰ ਚੱਲਦਾ ਉਹ ਗਰੀਬ ਸਿੱਖ ਨੂੰ ਦਬਕਾਉਂਦਾ ਹੀ ਦਬਕਾਉਂਦਾ ਜੀ। ਮੈਨੂੰ ਪ੍ਰਸ਼ਾਸਨ ਵੱਲੋਂ ਵੀ ਦਬਕਾਇਆ ਗਿਆ। ਇਹ ਕਹਿ ਰਹੇ ਆ ਬਰਿੰਦਰ ਸਿੰਘ ਸਰਕਾਰੀ ਆ, ਬਰਿੰਦਰ ਸਿੰਘ ਏਜੰਸੀਆਂ ਦਾ ਬੰਦਾ। ਮੈਨੂੰ ਸੌ ਪਰਸੈਂਟ ਸ਼ੋਅ ਕਰਨ ਦੀ ਲੋੜ ਨਹੀਂ, ਮੈਨੂੰ ਇੱਕ ਪਰਸੈਂਟ ਸ਼ੋਅ ਕਰ ਦੇਣ ਵੀ ਮੈਂ ਏਜੰਸੀਆਂ ਦਾ ਬੰਦਾ ਜਾਂ ਮੈਂ ਸਰਕਾਰੀ ਬੰਦਾ ਜੀ। ਕਿਉਂਕਿ ਮੈਂ ਜੇ ਸਰਕਾਰੀ ਬੰਦਾ ਹੈ, ਮੇਰਾ ਜਿਹੜਾ ਵੈਪਨ ਦਾ ਲਾਇਸੈਂਸ ਆ ਉਹ ਅਗਸਤ ਮਹੀਨੇ ਵਿੱਚ ਦੋ ਹਜ਼ਾਰ ਚੌਵੀ 'ਚ ਬਣਿਆ ਗਿਆ ਅਤੇ ਫੀਸ ਅਸੀਂ ਕਟਾਈ ਸੀਗੀ ਦੋ ਹਜ਼ਾਰ ਤੇਈ ਵਿੱਚ, ਇਹ ਮਾਰਚ ਅਤੇ ਅਪ੍ਰੈਲ ਮਹੀਨੇ ਵਿੱਚ। ਡੇਢ ਸਾਲ ਬਾਅਦ ਮੇਰਾ ਲਾਇਸੈਂਸ ਬਣਾਇਆ ਗਿਆ ਸਰਕਾਰ ਵੱਲੋਂ। ਉੱਦਾਂ ਇਲਜ਼ਾਮ ਮੇਰੇ 'ਤੇ ਸਰਕਾਰੀ ਹੋਣ ਦੇ ਲੱਗ ਰਹੇ ਆ। ਮੇਰੇ ਦੋਸਤਾਂ ਦੀ ਜਾਨ ਨੂੰ ਖਤਰਾ। ਸਾਡੇ ਹੁਣ ਪ੍ਰਸ਼ਾਸਨ ਨੇ ਚਾਰ ਜਾਂ ਪਤਾ ਨਹੀਂ ਪੰਜ ਲਾਇਸੈਂਸ ਸਾਡੇ ਬਣੇ ਆ, ਜਾਂ ਪੰਜਵਾਂ ਸਾਡਾ ਪੈਂਡਿੰਗ ਹੈ ਜੀ, ਉਹ ਵੀ ਦੋ ਸਾਲ ਦੇ ਵਕਫੇ ਤੋਂ ਬਾਅਦ। ਨਾ ਪ੍ਰਸ਼ਾਸਨ ਪੂਰਾ ਖੁੱਲ੍ਹ ਕੇ ਸਾਥ ਦੇ ਰਿਹਾ, ਨਾ ਜਿਹੜੇ ਜਥੇਦਾਰ ਆ ਅਕਾਲ ਤਖਤ ਸਾਹਿਬ ਦੇ। ਅਸੀਂ ਆਪਣੀ ਇੱਕ ਸੰਸਥਾ, ਸਾਡੀ ਸਰਵ ਉੱਚ ਅਦਾਲਤ ਆ ਗੁਰਸਿੱਖੀ ਨਾਤੇ ਮੈਂ ਅਕਾਲ ਤਖਤ ਸਾਹਿਬ ਨੂੰ ਮੰਨਦਾ ਸੀ, ਮੰਨਦਾ ਹਾਂ ਅਤੇ ਮੰਨਦਾ ਰਹੂੰਗਾ, ਪਰ ਜਿਹੜੇ ਉੱਥੇ ਦੇ ਜਥੇਦਾਰ ਆ ਉਹਨਾਂ 'ਚ ਮੇਰਾ ਕੋਈ ਵਿਸ਼ਵਾਸ ਨਹੀਂ ਰਿਹਾ ਹੈਗਾ ਜੀ, ਕਿਉਂਕਿ ਉਹਨਾਂ ਬੰਦਿਆਂ ਨੂੰ ਮੈਂ ਨਿੱਜੀ ਤੌਰ 'ਤੇ ਜਾਣਦਾ। ਜਿਹੜਾ ਇਸ ਸਮੇਂ ਮੌਜੂਦਾ ਉੱਥੇ ਜਥੇਦਾਰ ਆ ਰਘਵੀਰ ਸਿੰਘ ਆ, ਉਹ ਜਥੇਦਾਰ ਰਘਵੀਰ ਸਿੰਘ ਜੀ ਆ ਜਿਹੜੇ, ਉਹ ਪਹਿਲਾਂ ਅਨੰਦਪੁਰ ਸਾਹਿਬ ਜਥੇਦਾਰ ਸੀਗੇ। ਊਂ ਦੋ ਹਜ਼ਾਰ ਬਾਈ ਵਿੱਚ ਕਲਾਰਾ ਪਿੰਡ ਆ ਚਮਕੌਰ ਸਾਹਿਬ ਮੋਰਿੰਡਾ ਰੋਡ ਤੋਂ, ਉੱਥੇ ਇੱਕ ਗਰੀਬ ਸਿੱਖ ਜਿਹੜਾ ਅੰਮ੍ਰਿਤਧਾਰੀ ਸੀਗਾ ਜੀ, ਉਹਦੇ ਕੇਸਾਂ ਵਿੱਚ ਤਿੰਨ ਮੁੰਡਿਆਂ ਨੇ ਪਿੰਡ ਦਿਆਂ ਨੇ ਹੀ ਆਂਡੇ ਮਲਤੇ ਸੀਗੇ ਹੋਲੀ ਦੇ ਬਹਾਨੇ ਵੀ ਅਸੀਂ ਹੋਲੀ ਮਨਾ ਰਹੇ ਹਾਂ ਜੀ, ਅਤੇ ਉਹਦੇ ਕੇਸਾਂ ਦੀ ਬੇਅਦਬੀ ਹੋਈ, ਕੇਸਾਂ 'ਚ ਆਂਡੇ ਪਾਏ ਗਏ, ਦਸਤਾਰ ਦੀ ਬੇਅਦਬੀ ਹੋਈ। ਅਸੀਂ ਉਹ ਮਸ ਮੈਨੂੰ ਚਲੋ ਕਲਾਰਾ ਪਿੰਡ ਤੋਂ ਫੋਨ ਆਇਆ, ਮੇਰਾ ਜਾਣਕਾਰ ਵੀਰਾ ਸੀਗਾ ਵੀ ਵਰਿੰਦਰ ਇੱਦਾਂ ਗੱਲ ਹੋ ਗਈ, ਕਿਉਂਕਿ ਮੈਂ ਆਪਣੇ ਇਲਾਕੇ ਵਿੱਚ ਜੇ ਕਿਸੇ ਦਾ ਸਾਥ ਦਿੰਦਾ ਤਾਂ ਸੱਚ ਦੇ ਝੂਠ ਦੇ ਬੇਹਬਦੀ ਦਿੰਦਾ। ਬਸ ਮੇਰੀ ਇੱਕ ਗਲਤੀ ਇਹ ਆ ਜ਼ਿੰਦਗੀ ਦੀ, ਅਸੀਂ ਕੰਮ ਕਰਕੇ ਸੋਸ਼ਲ ਮੀਡੀਆ 'ਤੇ ਸ਼ੋਅ ਨਹੀਂ ਜੀ ਕਰਦੇ ਹੈਗੇ, ਅਤੇ ਇਹਨਾਂ ਦਾ ਕੰਮ ਆ ਵੀ ਕੰਮ ਕਰਨ ਤੋਂ ਪਹਿਲਾਂ ਵੀ ਸੋਸ਼ਲ ਮੀਡੀਆ 'ਤੇ ਹਾਈਲਾਈਟ ਹੋਣਾ, ਜਦੋਂ ਕੰਮ ਹੋ ਗਿਆ ਤਾਂ ਇਹਨਾਂ ਨੇ ਉਦੋਂ ਵੀ ਗੱਲਾਂ ਨੂੰ ਚਾਰ ਚੰਦ ਲਾ ਕੇ ਅੱਗੇ ਆਪਣੇ ਆਪ ਨੂੰ ਹਾਈਲਾਈਟ ਕਰਦੇ ਆ। ਅਸੀਂ ਉਹ ਚੀਜ਼ਾਂ ਤੋਂ ਥੋੜ੍ਹਾ ਬਚਦੇ ਰਹੇ ਹਾਂ, ਇਹੀ ਸਾਡਾ ਗੁਨਾਹ ਹੈ ਜੀ। ਕਿਤੇ ਨਾ ਕਿਤੇ ਮੈਂ ਆਪਣਾ ਗੁਨਾਹ ਵੀ ਸੁਧਾਰਨ ਦੀ ਕੋਸ਼ਿਸ਼ ਕਰੂੰਗਾ ਵੀ ਇਹਨਾਂ ਦੀ ਰੀਸ ਹੁਣ ਉੱਦਾਂ ਹੀ ਕਰਕੇ ਦਿਖਾਉਣੀ ਹੈ ਵੀ ਜੇ ਤੁਸੀਂ ਕੰਮ ਕਰਦੇ ਆ ਤਾਂ ਸਿੱਖੀ ਇਕੱਲੀ ਤੁਹਾਡੇ ਮੋਢਿਆਂ 'ਤੇ ਨਹੀਂ ਖੜ੍ਹੀ ਹੈਗੀ, ਸਿੱਖੀ ਹਰੇਕ ਗੁਰਸਿੱਖ ਦੇ ਮੋਢੇ 'ਤੇ ਖੜ੍ਹੀ ਹੈ। ਜਿਹੜਾ ਸੱਚਾ ਇਨਸਾਨ ਹੈ ਜੀ, ਉਹ ਚਾਹੇ ਸਿੱਖ ਆ, ਮੁਸਲਮਾਨ, ਹਿੰਦੂ, ਈਸਾਈ, ਬੋਧੀ, ਜੋ ਵੀ ਆ, ਜਿਹੜਾ ਵੀ ਪਰਮਾਤਮਾ ਨੂੰ ਮੰਨਦਾ, ਉਹ ਚੰਗੇ ਬੰਦਿਆਂ ਦੇ ਸਿਰ 'ਤੇ ਸ੍ਰਿਸ਼ਟੀ ਖੜ੍ਹੀ ਆ। ਆ ਜਿਨ੍ਹਾਂ ਨੂੰ ਇੰਸਟਾਗ੍ਰਾਮ, ਫੇਸਬੁੱਕ 'ਤੇ ਮਾੜਾ ਜਿਹਾ ਧਰਮ ਦੇ ਠੇਕੇਦਾਰ ਹੋਣ ਦਾ ਭੁਲੇਖਾ ਪੈ ਚੁੱਕਿਆ, ਜਾਂ ਉਹ ਪਰਵਾਨੇ ਨੂੰ ਭੁਲੇਖਾ ਪੈ ਚੁੱਕਿਆ ਆਪਣਾ, ਜਾਂ ਅੰਮ੍ਰਿਤਪਾਲ ਮਹਿਰੋਂ ਨੂੰ ਭੁਲੇਖਾ ਪੈ ਚੁੱਕਿਆ, ਜਾਂ ਜਿਹੜਾ ਮਨਿੰਦਰ ਸਿੰਘ ਐਨ ਜੀ ਓ ਵਾਲਾ ਸਾਡੇ ਨੂਰਪੁਰ ਬੇਦੀਆਂ ਢਾਹਾਂ ਪਿੰਡ ਦਾ, ਉਹਨੂੰ ਵੀ ਭੁਲੇਖਾ ਹੋ ਗਿਆ ਵੀ ਗਰੀਬਾਂ ਦੀ ਮਦਦ ਮੈਂ ਹੀ ਕਰਦਾ, ਪਤਾ ਨਹੀਂ ਪਰਮਾਤਮਾ ਗਰੀਬਾਂ ਨੂੰ ਮਾਰ ਹੀ ਰਿਹਾ ਜੀ।